ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਾਬਾ ਗੁਰਵਿੰਦਰ ਤੁਹਾਡਾ ਸਵਾਗਤ ਕਰਦਾ ਸਾਡੇ ਚੈਨਲ ਸੱਚ ਦੀ ਆਵਾਜ਼ ਤੋਂ। ਅੱਜ ਮੇਰੇ ਨਾਲ ਮੇਰੇ ਸਹਿਯੋਗੀ ਸੱਜਣ Deep Chhahar ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੀਪ ਜੀ, ਅੱਜ ਸਾਡਾ ਮੁੱਦਾ ਹੈਗਾ ਅਸ਼ਲੀਲ ਕੰਟੈਂਟ। ਅਸ਼ਲੀਲ ਕੰਟੈਂਟ ਅੱਜ ਆਪਾਂ ਕਿਤੇ ਵੀ ਦੇਖ ਲਈਏ, ਇੰਸਟਾਗ੍ਰਾਮ, ਫੇਸਬੁੱਕ, ਕਿਤੇ ਵੀ ਚੱਲ ਜਾਈਏ ਆਪਾਂ ਸੋਸ਼ਲ ਮੀਡੀਆ ਤੇ, ਤੇ ਸਾਰੇ ਕਿਤੇ ਅਸ਼ਲੀਲ ਕੰਟੈਂਟ 90% ਹੈ ਜੀ।
ਫਿਰ ਇਹ ਜਿਹੜੇ ਅਸ਼ਲੀਲ ਕੰਟੈਂਟ ਹੈ ਵਧਾ ਕੌਣ ਰਿਹਾ? ਇਹ ਆਪਣੇ ਲੋਕ।
ਹਾਂਜੀ।
ਜੇ ਦੇਖਦੇ ਆ ਤਾਂ ਅੱਗੇ ਵੱਧਦੇ ਆ, ਤਾਂ ਵੀਡੀਓ ਅੱਗੇ ਆਉਂਦੀ ਆ ਲੋਕਾਂ ਦੇ।
ਜੀ। ਬਿਲਕੁਲ ਜੀ।
ਜੇ ਆਪਣੇ ਲੋਕ ਨਾ ਦੇਖਣ ਤਾਂ ਉਹ ਅੱਗੇ ਨਾ ਆਉਣ।
ਸਹੀ। ਤੇ ਦੀਪ ਜੀ, ਆਪਣਾ ਹੁੰਦਾ ਸੀਗਾ ਸੱਭਿਆਚਾਰ, ਆਪਣਾ ਸੀਗਾ ਗਿੱਧਾ, ਭੰਗੜਾ, ਤੇ ਅੱਜ ਦੀ ਜਨਰੇਸ਼ਨ ਜਾ ਕਿੱਧਰ ਰਹੀ ਹੈ?
ਅੱਜ ਦੀ ਜਨਰੇਸ਼ਨ ਸਿਰਫ ਪੈਸਾ ਦੇਖ ਰਹੀ ਆ।
ਬਿਲਕੁਲ ਜੀ।
ਉਹਨਾਂ ਨੂੰ ਕੋਈ ਇੱਜ਼ਤ ਦਾ ਨਹੀਂ ਵੀ ਇੱਜ਼ਤ ਕੀ ਚੀਜ਼ ਆ। ਉਹਨਾਂ ਨੇ ਸਿਰਫ ਲੱਕ ਮਾਰਨੇ ਆ ਤੇ ਵਿਊ ਲੈਣੇ ਆ।
ਜੀ। ਜੀ।
ਤੇ ਮੈਂ ਤਾਂ ਉਹ ਲੋਕਾਂ ਦੀ ਦਿਮਾਗੀ ਮਾਨਸਿਕਤਾ ਪਾਗਲ ਕਹਿਣਾ ਲੋਕਾਂ ਨੂੰ, ਉਹਨਾਂ ਨੂੰ ਜਿਹੜੇ ਲੋਕ ਕਹਿੰਦੇ ਆ, ਫਿਰ ਬਾਅਦ ਚ ਉਹਨਾਂ ਨੂੰ ਕਹਿੰਦੇ ਵੀ ਆਹ ਦੇਖੋ ਕੁੜੀ ਕਿੰਨਾ ਗੰਦ ਪਾ ਰਹੀ ਆ, ਹਨਾ, ਉਹ ਬੋਲ ਰਹੀ ਵੀ ਯਾਰ ਤੁਸੀਂ ਲੋਕ ਆਪ ਤਾਂ ਤੁਸੀਂ ਵਿਊ ਦੇ ਰਹੇ ਹੋ, ਆਪ ਤੁਸੀਂ ਫੋਲੋਅਰ ਬਣ ਰਹੇ ਹੋ ਉਹਦੇ, ਆਪ ਤੁਸੀਂ ਕਮੈਂਟ ਕਰਦੇ ਹੋ, ਫਿਰ ਇਹਦਾ ਜ਼ਿੰਮੇਵਾਰ ਕੌਣ ਆ?
ਜੀ। ਬਿਲਕੁਲ। ਬਿਲਕੁਲ। ਆਪਾਂ ਆਪ ਆ ਜੀ।
ਆਪਾਂ ਨਾ, ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਹਾਂ।
ਬਿਲਕੁਲ ਜੀ।
ਜੇ ਤੁਸੀਂ ਚੰਗੀ ਚੀਜ਼ ਪਾਓਗੇ, ਕੋਈ ਸਿੱਖਿਆ ਦਓਗੇ ਕਿਸੇ ਨੂੰ ਕੋਈ ਚੀਜ਼, ਉਹਨਾਂ ਨੇ ਸੁਣਨੀ ਨਹੀਂ, ਉਹ ਕਹਿਣਗੇ ਤਾਂ ਪਾਗਲ ਨੇ, ਇਹ ਤਾਂ ਊਈਂ ਮਾਰੀ ਜਾਂਦੇ ਆ।
ਹਾਂਜੀ, ਹਾਂਜੀ। ਜੀ। ਬਿਲਕੁਲ ਜੀ।
ਇਹ ਤਾਂ ਫਿਰ ਆਪਣੇ ਲੋਕ ਜ਼ਿੰਮੇਵਾਰ ਆ।
ਬਿਲਕੁਲ ਜੀ। ਕਿੱਥੇ ਤਾਂ ਆਪਾਂ ਨੂੰ ਆਪਣੇ, ਮੰਨ ਲਓ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਸੀਗਾ ਵੀ ਅਸੀਂ ਆਹ ਰਸਤੇ ਨਹੀਂ ਜਾਣਾ ਤੇ ਇੱਧਰ ਜਾਣਾ। ਤੇ ਜਦੋਂ ਕੋਈ ਜਵਾਕ ਜਾਂ ਕਿਸੇ ਦੀ ਕੁੜੀ ਮੰਨ ਲਓ ਜਾਂ ਕਿਸੇ ਦੀ ਵੀ ਕਹਿ ਲਈਏ ਆਪਾਂ, ਸੋਸ਼ਲ ਮੀਡੀਆ ਤੇ ਕੋਈ ਰੀਲ ਪਾਉਂਦੀ ਆ ਜਾਂ ਕਿਤੇ ਵੀ ਕੋਈ ਆਪਣੀ ਵੀਡੀਓ ਬਣਾਉਂਦੀ ਆ, ਕੀ ਉਹਨਾਂ ਦੇ ਮਾਪਿਓ ਦੇਖਦੇ ਨਹੀਂ ਹੈਗੇ?
ਦੇਖਦੇ ਆ ਮਾਂ ਬਾਪ। ਮੈਨੂੰ ਲੱਗਦਾ ਵੀ ਉਹ ਮਾਂ ਬਾਪ ਵੀ ਯਾਰ ਮੈਨੂੰ ਵਿੱਚੇ ਮਿਲੇ ਲੱਗਦੇ ਆ, ਕਿਉਂਕਿ ਪੈਸਾ ਮਿਲਦਾ ਮਾਂ ਬਾਪ ਨੂੰ ਵੀ।
ਬਿਲਕੁਲ ਜੀ।
ਮੈਨੂੰ ਇਹ ਲੱਗਦਾ ਵੀ ਅੱਜ ਕੱਲ੍ਹ ਨਾ ਲੋਕ ਨਾ ਪੈਸੇ ਦੇ ਆਦੀ, ਮੈਨੂੰ ਪਤਾ ਵੀ ਜ਼ਿੰਦਗੀ 'ਚ ਆਪਣੇ ਪੈਸਾ ਬਹੁਤ ਮੈਟਰ ਕਰਦਾ।
ਹਾਂਜੀ।
ਜੇ ਪੈਸਾ ਤਾਂ ਜ਼ਿੰਦਗੀ ਆ, ਤਾਂ ਸਕੂਨ ਹੈ, ਤਾਂ ਬਿਮਾਰੀਆਂ ਠਮਾਰੀਆਂ ਤੋਂ ਬਚ ਜਾਊਗਾ ਸਭ ਪੈਸਾ।
ਬਿਲਕੁਲ ਜੀ। ਬਿਲਕੁਲ। ਹਾਂਜੀ।
ਪਰ ਯਾਰ ਆਪਾਂ ਲੋਕ ਇੰਨੇ ਵੀ ਬੇਗੈਰਤ ਨਾ ਹੋਈਏ ਕਿ ਆਪਾਂ ਆਪਦਾ ਸਰਕਲ ਭੁੱਲ ਜਾਈਏ ਵੀ ਆਪਾਂ ਕਿਹੜੇ ਸਰਕਲ ਚੋਂ ਨਿਕਲੇ ਹਾਂ, ਵੀ ਆਪਾਂ ਕਿਹੜੇ ਆਹ ਰਾਹ ਪੈ ਰਹੇ ਹਾਂ, ਹਨਾ।
ਹਾਂਜੀ। ਬਿਲਕੁਲ ਜੀ।
ਆਪਾਂ ਗੋਰਿਆਂ ਦੀਆਂ, ਮੇਮਾਂ ਦੀਆਂ, ਇਹਨਾਂ ਦੀ ਰੀਸਾਂ ਕਰਦੇ ਹਾਂ ਯਾਰ, ਆਪਾਂ ਨਹੀਂ ਬਣ ਸਕਦੇ, ਨਾ ਬਣਿਓ।
ਬਿਲਕੁਲ। ਉਹੀ ਗੱਲ ਆ ਦੀਪ ਜੀ ਵੀ ਜਵਾਕ ਇੱਜ਼ਤਾਂ ਭੁੱਲ ਗਏ, ਆਪਣੇ ਮਾਂ ਪਿਓ ਦੀ ਇੱਜ਼ਤ ਭੁੱਲ ਗਏ। ਆਪਣੇ ਪਿੰਡਾਂ ਦੇ ਵਿੱਚ ਹੁੰਦਾ ਦੀਪ ਜੀ ਵੀ ਅਗਲਾ ਜੇ ਕੋਈ ਜਵਾਕ ਲੰਘਿਆ ਜਾ ਰਿਹਾ ਹੈ ਜਾਂ ਕਿਸੇ ਦੀ ਕੁੜੀ ਜਾ ਰਹੀ ਹੈ, ਤਾਂ ਨਾ ਤਾਂ ਉਹਦੇ ਪਿਓ ਬਾਰੇ ਬੋਲਿਆ ਜਾਂਦਾ ਹੈ, ਸਿੱਧਾ ਐਵੇਂ ਕਹਿੰਦੇ ਆ ਵੀ ਫਲਾਣੇ ਸਿਉਂ ਦੀ ਪੋਤੀ ਜਾਂਦੀ ਆ। ਅੱਜ ਕੱਲ੍ਹ ਦੇ ਜਵਾਕ ਉਹ ਸਾਰਾ ਕੁਝ ਭੁੱਲ ਗਏ ਨੇ।
ਅੱਜ ਕੱਲ੍ਹ ਤਾਂ ਇੱਕੋ ਚੀਜ਼ ਬੋਲਦੇ ਆ ਵੀ ਉਹ ਇੰਸਟਾਗ੍ਰਾਮ ਵਾਲੀ ਜਾਂਦੀ ਆ, ਉਹ ਫੇਸਬੁੱਕ ਵਾਲੀ ਜਾਂਦੀ ਆ, ਉਹ ਸਨੈਪਚੈਟ ਵਾਲੀ ਜਾਂਦੀ ਆ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਵੀ ਯਾਰ ਆਪਾਂ ਸ਼ਾਇਦ ਹੁਣ ਇਹ ਚੀਜ਼ਾਂ ਨਾਮ ਚੇਂਜ ਹੋ ਗਏ, ਪੋਤੇ ਪੋਤਰੀਆਂ ਤੋਂ ਪਹਿਲਾਂ ਨਾ
ਹਾਂਜੀ। ਵੀ ਇੱਜ਼ਤਾਂ ਦੀ ਰਹੀ ਨਹੀਂ ਹੈਗੀ ਵੀ ਸਾਡੇ ਦਾਦਾ ਜੀ ਨੂੰ ਕੋਈ ਕੀ ਕਹੂਗਾ, ਸਾਡੇ ਪਿਓ ਬਾਰੇ ਕੋਈ ਕੀ ਕਹੂਗਾ। ਸਿਰਫ ਇੰਸਟਾਗ੍ਰਾਮ, ਵਿਊ ਤੇ ਰੀਲਾਂ।
ਬਸ ਫਿਰ ਉਹ ਇੰਸਟਾਗ੍ਰਾਮ ਦੇ ਨਾਂ ਨਾਲ ਹੀ ਜਾਣੇ ਜਾਂਦੇ ਆ ਵੀ ਇੰਸਟਾਗ੍ਰਾਮ ਵਾਲੇ ਆ।
ਹਾਂਜੀ।
ਫਿਰ ਉਹ ਇੰਸਟਾਗ੍ਰਾਮ 'ਤੇ ਕਿੰਨਾਂ ਦੇ ਮਤਲਬ ਅਸੀਂ ਸੋਚੀਏ ਵੀ ਕਿੰਨੇ ਤਲਾਕ ਹੁੰਦੇ, ਕਿ ਕੁਛ ਹੁੰਦੇ ਆ ਨਾ।
ਬਿਲਕੁਲ ਜੀ। ਬਿਲਕੁਲ ਜੀ।
ਵੀ ਆਪਾਂ ਲੋਕ ਨਾ ਇਹਨਾਂ ਨੂੰ ਪ੍ਰਮੋਟ ਨਾ ਕਰੀਏ।
ਬਿਲਕੁਲ ਜੀ।
ਇਹ ਯਾਰ ਆਪਾਂ ਲੋਕਾਂ ਨੂੰ ਚਾਹੀਦਾ ਵੀ ਆਪਾਂ ਚੰਗੀ ਚੀਜ਼ ਪ੍ਰਮੋਟ ਕਰੀਏ।
ਬਿਲਕੁਲ ਜੀ।
ਹੁਣ ਤੁਸੀਂ ਕੋਈ ਚੰਗੀ ਚੀਜ਼, ਕੋਈ ਸਿੱਖਿਆ ਦਓਗੇ ਜਾਂ ਕੋਈ ਚੰਗੀ ਗੱਲ ਕਰੋਗੇ, ਹਨਾ?
ਬਿਲਕੁਲ ਜੀ।
ਤੁਹਾਨੂੰ ਤਾਂ ਦੋ ਚਾਰ ਨੇ ਦੇਖਣਾ।
ਬਿਲਕੁਲ ਜੀ, ਬਿਲਕੁਲ।
ਤੇ ਦੂਜੀ ਸਾਈਡ ਉਹਨੇ ਆਪਣੀ ਰੀਲ ਪਾਉਣੀ ਆ ਜਾਂ ਕੰਟੈਂਟ ਪਾਉਣਾ ਕੋਈ ਆਪਦਾ, ਤੇ ਉੱਥੇ ਲੱਖਾਂ ਵਿਊ ਆ ਜਾਣੇ ਆ।
ਬਿਲਕੁਲ। ਬਿਲਕੁਲ ਜੀ। ਉਹੀ ਗੱਲ ਆ ਦੀਪ ਜੀ, ਹੁਣ ਤੁਸੀਂ ਆਪ ਹੀ ਦੇਖ ਲਓ, ਪੰਜਾਬ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੀ ਪਿੰਡ ਖੜਿਆਲ ਦੀ ਇੱਕ ਬਾਬਾ, ਉਹਦੇ ਬਾਰੇ ਕੌਣ ਜਾਣਦਾ? ਉਹ ਇੱਕ ਐਥਲੀਟ ਹੈ, ਉਹ ਭੱਜਦੀ ਹੈ। ਪਿੰਕੇ ਜਰਗ ਹੋਰਾਂ ਦੇ ਆ ਖੇਡ ਜੁਗਤ ਅਕਾਲ ਖੇਡ ਜੁਗਤ ਖੇਡਾਂ ਚੱਲਦੀਆਂ, ਉਹਨਾਂ ਦੇ ਵਿੱਚ ਉਹ ਕੁੜੀ ਨੇ ਬਹੁਤ ਵੱਡੇ ਵੱਡੇ ਇਨਾਮ ਜਿੱਤੇ ਨੇ। ਕਈ ਕੁੜੀਆਂ ਹੋਰ ਵੀ ਨੇ ਦੋ ਤਿੰਨ, ਉਹਨਾਂ ਬਾਰੇ ਕਿੰਨੇ ਕੁ ਜਾਣਦੇ ਹੋਣਗੇ?
ਫਿਰ ਉਹੀ ਤਾਂ ਕਹਿੰਦੇ ਵੀ ਚੰਗੀ ਚੀਜ਼ ਨੂੰ ਤਾਂ ਆਪਾਂ ਪ੍ਰਮੋਟ ਨਹੀਂ ਕਰ ਰਹੇ ਨਾ।
ਨਹੀਂ ਕਰਨੇ, ਬਿਲਕੁਲ ਜੀ, ਬਿਲਕੁਲ।
ਜੇ ਲੋਕ ਉਹਨਾਂ ਨੂੰ ਜਾਣਨ, ਉਹ ਵੀਡੀਓ ਅੱਗੇ ਲੈ ਕੇ ਆਉਣ, ਲੋਕ ਉਹਨੂੰ ਦੇਖਣ ਵੀ ਕੁੜੀਆਂ ਕਿੰਨੀ ਮਿਹਨਤ ਕਰ ਰਹੀਆਂ, ਤਾਂ ਆਪਣੀ ਕੁੜੀਆਂ ਸਿੱਖਣ।
ਹਾਂਜੀ। ਹਾਂਜੀ।
ਉਹ ਯਾਰ ਆਪਾਂ ਜੋ ਚੀਜ਼ ਦੇਖਦੇ ਹਾਂ ਫਿਰ ਉਹੀ ਫੋਨ 'ਤੇ ਆਉਣ ਲੱਗ ਜਾਂਦੀ ਆ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਤੇ ਫੋਨ ਵੀ ਅੱਜ ਕੱਲ੍ਹ ਮੈਨੂੰ ਸਭ ਕੁਝ ਜਾਣਦਾ ਵੀ ਇਹ ਬੰਦੇ ਦੇ ਮਾਈਂਡ 'ਚ ਕੀ ਆ, ਤੇ ਉਹ ਫਿਰ ਉਹ ਅੱਗੇ ਸਰਚ ਹੁੰਦਾ ਜੋ ਆਪਣੇ ਆਪ ਨਿਕਲੀ ਜਾਂਦਾ।
ਕੀ ਚੱਲਦਾ, ਸਹੀ ਗੱਲ। ਸੋ ਸਾਡੇ ਪੰਜਾਬੀਆਂ ਨੂੰ ਜਾਗਣ ਦੀ ਲੋੜ ਹੈ
ਜਾਗਣ ਦੀ ਲੋੜ ਆ ਪੰਜਾਬੀਆਂ ਨੂੰ ਤੇ ਨਹਾਉਣ ਦੀ ਲੋੜ ਆ ਥੋੜ੍ਹਾ ਜਿਹਾ ਉੱਠ ਕੇ ਸਵੇਰੇ ਮਾਰਨਿੰਗ ਟਾਈਮ।
ਤੇ ਜਗਾਉਣ ਦੀ ਲੋੜ ਹੈ। ਬਿਲਕੁਲ ਜੀ।
ਤੇ ਹੁਣ ਨਾ ਹੁਣ ਠੰਡ ਵਾਲੀ ਹੋ ਰਹੀ ਆ ਤੇ ਗਰਮੀ ਦੀ ਗੱਲ ਕਰਦੇ, ਥੋੜ੍ਹਾ ਜਾਗੋ, ਸਿਰ 'ਚ ਪਾਣੀ ਪਾਓ ਵੀ ਅਸੀਂ ਕਿਹੜੇ ਰਾਹ 'ਚ ਜਾ ਰਹੇ ਹਾਂ, ਵੀ ਕਿੰਨਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ।
ਠੰਡ ਵਾਲੀ ਹੋ ਗਈ। ਹਾਂਜੀ। ਹਾਂਜੀ।
ਬਾਅਦ 'ਚ ਫਿਰ ਆਪਾਂ ਨਾ, ਮੈਂ ਦੇਖਿਆ ਕਈ ਇੱਥੇ ਨਾ ਇੰਸਟਾਗ੍ਰਾਮ 'ਤੇ ਨਾ ਲੋਕਾਂ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ।
ਬਿਲਕੁਲ ਜੀ।
ਫੇਕ, ਫਿਰ ਉੱਥੇ ਫਿਰ ਬਾਅਦ 'ਚੋਂ ਉਹਨਾਂ ਦੇ ਕੱਟ ਕੱਟ ਕੇ ਕੁੜੀਆਂ ਦੀ ਰੀਲਾਂ ਪਾਈ ਜਾਂਦੇ ਆ ਤੇ ਅਸ਼ਲੀਲ ਉੱਪਰ ਆਡੀਓ ਲਈ ਜਾਂਦੇ ਆ।
ਬਿਲਕੁਲ ਜੀ। ਬਿਲਕੁਲ ਜੀ।
ਤੇ ਉਹਦੇ ਫਿਰ ਬਾਅਦ 'ਚੋਂ ਫਿਰ ਉਹ ਕੁੜੀ ਬੋਲਦੀ ਆ ਵੀ ਮੇਰੇ ਨਾਲ ਐਂ ਹੋ ਗਿਆ, ਬਾਹ ਹੋ ਗਿਆ।
ਜੀ ਹਾਂ। ਹਾਂਜੀ।
ਵੀ ਯਾਰ ਤੁਸੀਂ ਪਹਿਲੀ ਨਾ ਚੀਜ਼ਾਂ ਕਰੋ।
ਬਿਲਕੁਲ ਜੀ, ਬਿਲਕੁਲ, ਸੋਚਣਾ ਚਾਹੀਦਾ ਹੈ।
ਲੋਕ ਕਿਉਂ ਯੂਜ਼ ਕਰਨ?
ਹਾਂਜੀ।
ਯਾਰ ਮੈਨੂੰ ਲੱਗਦਾ ਵੀ ਆਪਣੇ ਲੋਕ ਬਹੁਤ ਜ਼ਿਆਦਾ ਜ਼ਿੰਮੇਵਾਰ ਹੈ ਚੀਜ਼ਾਂ ਦੇ।
ਹਾਂਜੀ।
ਬਾਅਦ 'ਚੋਂ ਆਪਾਂ ਨਾ ਲੋਕ ਸਮਝਦਾਰ ਬਣ ਜਾਂਦੇ ਆ, ਵੀ ਬਾਅਦ 'ਚੋਂ ਕਮੈਂਟ ਚੰਗੇ ਚੰਗੇ ਕਮੈਂਟ ਕਰਨ ਲੱਗ ਜਾਂਦੇ ਆ ਵੀ ਉਹ ਇਹਨਾਂ ਦੀ ਐਂ ਕਰਦੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਉਹਨਾਂ ਨੂੰ ਯਾਰ ਕਰਾਉਣ ਵਾਲਾ ਕੌਣ ਆ, ਦੇਖਣ ਵਾਲੇ ਕੌਣ ਆ?
ਆਪਾਂ।
ਤੁਸੀਂ ਹੋ। ਤੁਸੀਂ ਕਮੈਂਟ ਮਾਰੇ ਦੇਖੋ ਨੀਚੇ ਕਿੰਨੇ ਸੋਹਣੇ ਬਿਊਟੀਫੁਲ ਜੀ, ਕਦੇ ਕੁਛ ਕਿਸੇ ਨੇ ਕੁਛ ਮਾਰਿਆ ਹੋਇਆ ਨਾ।
ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ ਜੀ।
ਉਹ ਯਾਰ ਉਹ ਬਈ ਯਾਰ ਬਖਸ਼ ਦੋ ਭਰਾਵੋ, ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਕੋਈ ਚੰਗੀ ਰੀਲ ਦੇਖੋ, ਚੰਗੀ ਚੀਜ਼ ਪ੍ਰਮੋਟ ਕਰੋ, ਕੋਈ ਸਿੱਖਿਆ ਤੁਸੀਂ ਆਪ ਵੰਡੋ।
ਬਿਲਕੁਲ ਜੀ। ਬਿਲਕੁਲ।
ਯਾਰ ਇਹ ਜਿਹੜਾ ਇੰਸਟਾਗ੍ਰਾਮ ਆ ਨਾ ਪਲੇਟਫਾਰਮ ਜਾਂ ਕੋਈ ਵੀ ਲਾ ਲਓ, ਹੋਰ ਵੀ ਚੀਜ਼ਾਂ, ਚਲੋ ਸੋਸ਼ਲ ਮੀਡੀਆ ਆ ਗਿਆ, ਇਹ ਇੱਕ ਚੰਗਾ ਕੰਟੈਂਟ ਲੈ ਕੇ ਆਉਣ ਨਾ ਲੋਕ, ਚੰਗੀਆਂ ਚੀਜ਼ਾਂ ਲੈ ਕੇ ਆਉਣ, ਮੈਨੂੰ ਲੱਗਦਾ ਬਹੁਤ ਵਧੀਆ ਹੋਣਾ।
ਹਾਂਜੀ। ਫੇਸਬੁੱਕ ਲਾ ਲਓ, ਹਾਂਜੀ। ਬਿਲਕੁਲ ਜੀ।
ਤੇ ਆਹ ਥੋੜ੍ਹਾ ਜਿਹਾ ਫੇਕ ਕੰਮ ਤੋਂ ਥੋੜ੍ਹਾ ਬਚੋ, ਇਹ 'ਚ ਕੁਛ ਨਹੀਂ ਰੱਖਿਆ ਹੈਗਾ।
ਬਿਲਕੁਲ ਜੀ। ਬਿਲਕੁਲ।
ਬਾਕੀ ਤੁਸੀਂ ਆਪ ਸਿਆਣੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ। ਤੇ ਹੁਣ ਤੁਸੀਂ ਜਾ ਕੇ ਫੋਨ ਫਰੋਲਿਓ, ਹੁਣ ਕੋਈ ਨਾ ਕੋਈ ਨਵੀਂ ਰੀਲ ਆ ਜਾਣੀ ਤੁਹਾਡੇ ਮੂਹਰੇ ਇਹ ਜੀ।
ਬਿਲਕੁਲ ਜੀ। ਹਾਂਜੀ ਹਾਂ, ਨਿਤ ਨਵਾਂ, ਨਵੇਂ ਤੋਂ ਨਵਾਂ ਉੱਠਦਾ।
ਤੇ ਫਿਰ ਮਾਰਨਿੰਗ ਟਾਈਮ ਫਿਰ ਵਾਇਰਲ ਹੋਈ ਹੁੰਦੀ ਆ ਉਹ।
ਬਿਲਕੁਲ ਜੀ।
ਤੇ ਆਪਾਂ ਥੋੜ੍ਹੇ ਲੋਕ ਜਾਗੀਏ ਤੇ ਥੋੜ੍ਹਾ ਜਿਹਾ ਦੇਖੀਏ ਜਾ ਕਿੱਧਰ ਨੂੰ ਰਿਹਾ।
ਦੇਖੀਏ ਵੀ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਤੋ ਸਾਡੀ ਜੀ ਲਾਸਟ ਸਾਰੀ ਬੇਨਤੀ ਸਾਰੇ ਪਿੰਡ ਪੰਜਾਬ ਦੇ ਮਾਪਿਆਂ ਨੂੰ ਆ ਕਿ ਆਪਣੇ ਬੱਚਿਆਂ ਦਾ ਫੋਨ ਤੇ ਉਹਨਾਂ ਦਾ ਧਿਆਨ ਜ਼ਰੂਰ ਦੇਖੀਏ ਕਿ ਸਾਡੇ ਜਵਾਕ ਜਾ ਕਿੱਧਰ ਨੂੰ ਰਹੇ ਨੇ। ਧੰਨਵਾਦ ਜੀ।
ਹਾਂ ਥੋੜ੍ਹਾ।